ਅਕਾਲੀ ਦਲ, ਕਾਂਗਰਸ ਜਾਂ ਦਿੱਲੀ 'ਚ ਭਾਜਪਾ ਦੇ ਸ਼ਾਸਨ ਦੌਰਾਨ ਬੱਤੀ ਰਹਿੰਦੀ ਆ ਗੁੱਲ ਤੇ Punjab ਦੇ ਨਿਵਾਸੀਆਂ ਨੂੰ ਬਿਜਲੀ ਮਿਲ ਰਹੀ ਆ ਫੁੱਲ। ਤੇ ਜੇ ਆਪਾਂ ਬਿਜਲੀ ਦੀ ਗੱਲ ਕਰੀਏ ਤਾਂ Punjab ਸਰਕਾਰ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸੱਤਾ 'ਚ ਆਉਂਦੇ ਸਾਰ Punjab ਦੇ ਜਿਹੜੇ ਗਰੀਬ ਲੋਕ ਸੀ, ਮੱਧ ਵਰਗੀ ਲੋਕ ਸੀ, ਉਹਨਾਂ ਨੂੰ ਨੱਬੇ ਪਰਸੈਂਟ ਜਿਹੜੇ ਉਹਨਾਂ ਲੋਕਾਂ ਦੇ ਬਿਜਲੀ ਦੇ ਬਿੱਲ ਆ ਜਿਹੜੇ ਉਹ ਜ਼ੀਰੋ ਆਉਣ ਲਾਏ, ਛੇ ਸੌ ਯੂਨਿਟ ਬਿਜਲੀ ਫ੍ਰੀ ਦੇ ਕੇ। ਔਰ ਉਹਦੇ ਨਾਲ ਨਾਲ Punjab ਦੇ ਕਿਸਾਨਾਂ ਨੂੰ ਜਿਹੜਾ ਰਾਤਾਂ ਨੂੰ ਮੋਟਰਾਂ ਤੇ ਜਾਣ ਦੇ ਲਈ, ਪਾਣੀ ਲਾਉਣ ਦੇ ਲਈ ਜਾਣਾ ਪੈਂਦਾ ਸੀ, ਤਾਂ ਉਹ ਜਿਹੜੀ ਬਿਜਲੀ ਦਿਨੇ ਆਉਂਦੀ ਰਹੀ ਆ ਔਰ ਨਿਰਵਿਘਨ ਆਉਂਦੀ ਰਹੀ ਆ। ਔਰ ਉਹਦੇ ਨਾਲ ਨਾਲ ਜਿਹੜੀ ਪਛਵਾੜਾ ਕੋਲ ਮਾਈਨ, ਜਿਹੜੀ ਲਗਭਗ ਤਕਰੀਬਨ ਪੰਦਰਾਂ ਸਾਲਾਂ ਤੋਂ ਬੰਦ ਪਈ ਸੀ, Punjab ਦੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੀ ਕੋਲੇ ਦੀ ਖਾਨ ਆ, ਉਹ ਸਰਕਾਰ ਬਣਦੇ ਸਾਰ ਦੁਬਾਰੇ ਉਹ ਖਾਨ ਜਿਹੜੀ ਚਾਲੂ ਕਰਾਈ। ਉਹਦੇ ਨਾਲ ਨਾਲ ਪੁਰਾਣੀਆਂ ਸਰਕਾਰਾਂ ਦੇ ਦੌਰ ਦੇ ਵਿੱਚ ਜਿਹੜੀਆਂ ਸਰਕਾਰੀ ਸੰਪਤੀਆਂ ਵਿਕਦੀਆਂ ਰਹਿੰਦੀਆਂ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਦੇ ਸਦਕਾ, ਉਹਨਾਂ ਦੇ ਲੋਕਾਂ ਦੇ ਕੰਮ ਕਰਨ ਦੇ ਤਰੀਕੇ ਦੇ ਸਦਕਾ ਗੋਇੰਦਵਾਲ ਸਾਹਿਬ ਦੇ ਵਿੱਚ ਜਿਹੜਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਉਹ ਸਰਕਾਰੀ ਜਿਹੜਾ ਕੀਤਾ।